ਜੀ, ਆਪਣੀਆਂ ਵੀਡੀਓਆਂ ਦੇਖ ਰਹੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਹੁਣ ਬਾਠ ਤੋਂ ਚੱਲੇ ਆ। ਰਾਤ ਆਪਾਂ ਗੁਰਦੁਆਰਾ ਸਾਹਿਬ ਰੁਕੇ ਸੀ ਤੇ ਦਰਸ਼ਨ ਕੀਤੇ ਰਾਤ ਸਵੇਰੇ, ਕਿਉਂਕਿ ਅੱਜ ਸੰਗਤਾਂ ਬਹੁਤ ਪਹੁੰਚੀਆਂ ਸੀ ਗੁਰਦੁਆਰਾ ਸਾਹਿਬ ਤੇ ਉੱਥੇ ਸਮਾਂ ਲੱਗ ਗਿਆ ਥੋੜ੍ਹਾ ਜਿਹਾ। ਸਾਢੇ ਕੁ ਦਸ ਵਜੇ ਹੁਣ ਚੱਲੇ ਆ ਤੇ ਹੁਣ ਆਪਾਂ ਅੱਗੇ ਜਾਵਾਂਗੇ। ਹਾਂਜੀ, ਹੁਣ ਆਪਾਂ ਪਹੁੰਚੇ ਹਾਂ gurudwara garna sahib. ਸਾਹਮਣੇ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ ਸਾਹਿਬ ਦਸੂਹੇ ਦੇ ਨਾਲ ਹੀ ਪੈ ਜਾਂਦਾ ਵਾ। ਜੇ pathankot ਨੂੰ ਜਾਈਏ ਤੇ ਦਸੂਹੇ ਤੋਂ ਪਹਿਲਾਂ ਹੀ ਸੱਜੇ ਹੱਥ ਆਉਂਦਾ ਹੈ ਗੁਰਦੁਆਰਾ ਸਾਹਿਬ। ਆਓ ਅੱਗੇ ਜਾ ਕਰਕੇ ਆਪਾਂ ਹੁਣ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੇਖਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਇੱਥੋਂ ਦਾ ਇਤਿਹਾਸ ਕੀ ਆ। ਤੇ ਹੁਣ ਪਹਿਲਾਂ ਆਲਾ ਦੁਆਲਾ ਦਿਖਾਈਏ ਗੁਰਦੁਆਰਾ ਸਾਹਿਬ ਦਾ। ਬਹੁਤ ਸੋਹਣੀ ਜਗ੍ਹਾ ਬਣੀ ਆ, ਖੁੱਲ੍ਹਾ ਡੁੱਲਾ ਗੁਰਦੁਆਰਾ ਸਾਹਿਬ। ਉਹ ਸਾਹਮਣੇ ਕਾਰ ਸੇਵਾ ਦਾ ਡੇਰਾ, ਇੱਧਰ ਕਾਰ ਸੇਵਾ।
ਕਾਫੀ ਇੱਟਾਂ ਪਈਆਂ, ਬਜਰੀ ਪਈ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਾ ਕੰਮ ਚੱਲ ਰਿਹਾ ਵਾ। ਉਹ ਪਰਾਂ ਦੂਜੀ ਬਿਲਡਿੰਗ ਦਾ ਕੰਮ ਚੱਲਣ ਦਿਆ ਤੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਚਲੋ ਜੀ, ਕਰੀਏ ਦਰਸ਼ਨ।
ਇਹ ਹੈ ਜੀ gurudwara garna sahib, ਪਾਤਸ਼ਾਹੀ ਪੰਜਵੀਂ ਤੇ ਪਾਤਸ਼ਾਹੀ ਛੇਵੀਂ, ਪੰਜਵੇਂ ਪਾਤਸ਼ਾਹ ਤੇ ਛੇਵੇਂ ਪਾਤਸ਼ਾਹ ਇੱਥੇ ਪਹੁੰਚੇ। ਮੀਰੀ ਤੇ ਪੀਰੀ ਦੀਆਂ ਦੋ ਨਿਸ਼ਾਨ ਸਾਹਿਬ ਤੇ ਸਰੋਵਰ। ਸਰੋਵਰ 'ਚ ਜਲ ਥੋੜ੍ਹਾ ਹੀ ਆ। ਚਲੋ ਆਪਾਂ ਪੰਜ ਇਸ਼ਨਾਨ ਕਰਾਂਗੇ।
ਤੇ ਆ ਜੀ ਗਰਨੇ ਦਾ ਦਰਖਤ ਤੇ ਪਾਵਨ ਕਰਨ ਕਮਲਾਂ ਨਾਲ ਜਿਹੜੀ ਦਰਖਤ ਦੀ ਸੁੱਕੀ ਟਾਹਣੀ ਤੋਂ ਹਰਾ ਹੋਇਆ ਇਹ, ਸਤਿਗੁਰਾਂ ਦੇ ਚਰਨ ਲੱਗੇ ਤੇ ਇਸੇ ਕਰਕੇ ਇਸ ਸਥਾਨ ਦਾ ਨਾਮ gurudwara garna sahib ਪਿਆ ਹੋਇਆ। ਤੇ ਅਜੇ ਵੀ ਹਰਿਆ ਭਰਿਆ। ਇੱਧਰ ਇਹ ਪੁਰਾਣੀ ਦਰਬਾਰ, ਪੁਰਾਣਾ ਦਰਬਾਰ ਸਾਹਿਬ, ਇੱਧਰ ਜਿਹੜਾ ਨਵਾਂ ਦਰਬਾਰ ਸਾਹਿਬ ਅਜੇ ਤਿਆਰ ਹੋਣ ਡਿਆ। ਬਹੁਤ ਸੋਹਣੀ ਜਿਹੜੀ ਸਜਾਵਟ ਗੁਰੂ ਘਰ ਦੀ ਕੀਤੀ ਹੋਈ ਆ ਫੁੱਲਾਂ ਦੇ ਨਾਲ। ਆਹ ਬੂਟੇ ਦੇਖੋ ਕਿੱਡੇ ਸੋਹਣੇ ਤੇ ਹੈ ਤਾਂ ਛੋਟੇ, ਪਰ ਜਿੱਦਾਂ ਦੂਰੋਂ ਝਲਕ ਮਾਰੀ ਇੱਕ ਜੰਗਲ ਦੀ ਤਰ੍ਹਾਂ ਦਿਸਦਾ, ਕਿਉਂਕਿ ਦਰਖਤ ਇਹ ਵੱਡੇ ਦਰਖਤਾਂ ਦੀ ਤਰ੍ਹਾਂ ਇਹਨਾਂ ਦਾ ਜਿਹੜੀ ਲੁੱਕ ਆ ਤੇ ਹੈ, ਪਰ ਛੋਟੇ ਕਿੱਡੇ ਸੋਹਣੇ ਸੋਹਣੇ। ਜੀ ਅੱਜ ਆਪਾਂ ਸਮਾਨ ਫਿਰ ਖਰੀਦਿਆ ਵਾ ਹੋਰ ਦੂਜਾ pathankot ਸ਼ਹਿਰ ਤੋਂ ਥੋੜ੍ਹਾ ਥੋੜ੍ਹਾ ਸਮਾਨ।